ਜਦੋਂ ਬਾਬਾ ਸ਼੍ਰੀ ਚੰਦ ਜੀ ਨਾਲ ਜੁੜਨ ਲੱਗਿਆ ਇੱਕ ਭਗਤ, ਇੱਕ ਗੁਰੂ ਦਾ ਪਿਆਰਾ, ਉਹਨਾਂ ਨਾਲ ਪ੍ਰੇਮ ਕਰਦਾ ਹੈ, ਤਾਂ ਉਹ ਇਹ ਖੋਜਦਾ ਹੈ ਕਿ ਹੁਣ ਮੈਂ ਅਜਿਹਾ ਕੀ ਕਰਾਂ ਜੋ ਬਾਬਾ ਸ਼੍ਰੀ ਚੰਦ ਜੀ ਦੀ ਨੇੜਤਾ ਪ੍ਰਾਪਤ ਕਰਾਂ। ਕਿਉਂ? ਕਿਉਂਕਿ ਬਾਬਾ ਸ਼੍ਰੀ ਚੰਦ ਜੀ ਦਾ ਜੋ ਆਕਰਸ਼ਣ ਹੈ, ਜੋ ਤਪੋਬਲ ਹੈ, ਉਹ ਸੂਰਜ ਦੇ ਪ੍ਰਕਾਸ਼ ਵਾਂਗ ਤਿੰਨਾਂ ਲੋਕਾਂ ਨੂੰ ਆਪਣੇ ਵੱਲ ਆਕਰਸ਼ਣ ਕਰਦਾ ਹੈ, ਆਕਰਸ਼ਿਤ ਕਰਦਾ ਹੈ, ਖਿੱਚਦਾ ਹੈ। ਜਿਸ ਤਰ੍ਹਾਂ ਸਾਹ ਚੱਲਦੇ ਹਨ, ਵਿਅਕਤੀ ਤੇ ਜਿੰਦਾ ਰਹਿੰਦਾ ਹੈ, ਇਸੇ ਤਰੀਕੇ ਦੇ ਨਾਲ ਜੋ ਸਾਡੇ ਸੂਖਸ਼ਮ ਸਰੀਰ ਹਨ, ਬਾਬਾ ਸ਼੍ਰੀ ਚੰਦ ਜੀ ਦਾ ਜੋ ਤੇਜ ਹੈ, ਪ੍ਰਤਾਪ ਹੈ, ਉਹ ਸਾਡੇ ਸੂਖਸ਼ਮ ਸਰੀਰਾਂ ਦਾ ਪੋਸ਼ਣ ਕਰਨ ਵਾਲਾ ਹੈ, ਸੰਤੁਸ਼ਟੀ ਦੇਣ ਵਾਲਾ ਹੈ। ਉਹ ਜੋ ਬੱਚਾ ਹੁੰਦਾ ਹੈ, ਭਗਤ ਹੁੰਦਾ ਹੈ ਬਾਬਾ ਸ਼੍ਰੀ ਚੰਦ ਜੀ ਦਾ, ਉਹ ਬਾਬਾ ਸ਼੍ਰੀ ਚੰਦ ਜੀ ਨੂੰ ਲੱਭਦਾ ਲੱਭਦਾ ਸੋਚਦਾ ਹੈ ਕਿ ਹੁਣ ਮੌਜੂਦਾ ਕਿਹਦੇ ਕੋਲੇ ਜਾਵਾਂ, ਕੌਣ ਹੈ ਜਿਹੜਾ ਬਾਬਾ ਸ਼੍ਰੀ ਚੰਦ ਜੀ ਨਾਲ ਮਿਲਾ ਦੇਵੇ। ਇੱਥੇ ਹੀ ਉਹ ਗਲਤੀ ਕਰ ਜਾਂਦਾ ਹੈ। ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਬਚਨ ਨਹੀਂ ਲੈਂਦਾ, ਗੁਰਬਾਣੀ ਨਹੀਂ ਪੜ੍ਹਦਾ। ਧੰਨੇ ਭਗਤ ਨੂੰ ਅਕਾਲ ਪੁਰਖ ਨਾਲ ਕਿਹਨੇ ਮਿਲਵਾਇਆ? ਧੰਨਾ ਭਗਤ ਅਕਾਲ ਪੁਰਖ ਨੂੰ ਸਿੱਧਾ ਮਿਲਿਆ ਹੈ, ਸਿੱਧਾ ਪ੍ਰਗਟ ਕੀਤਾ ਹੈ। ਅਕਾਲ ਪੁਰਖ ਜੀ ਪ੍ਰਸੰਨ ਹੋਏ ਹਨ। ਭਗਤ ਨਾਮਦੇਵ ਦੇ ਹੱਥੋਂ ਦੁੱਧ ਛਕਿਆ, ਅਕਾਲ ਪੁਰਖ ਨੇ ਸਿੱਧਾ ਛਕਿਆ, ਕਿਸੇ ਸਾਧੂ ਨੂੰ ਵਿੱਚ ਨਹੀਂ ਪਾਇਆ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਵੇਈ ਨਦੀ ਦੇ ਵਿੱਚ 3 ਦਿਨ ਅਲੋਪ ਰਹੇ ਹਨ, ਅਕਾਲ ਪੁਰਖ ਦੇ ਦਰਬਾਰ ਦੇ ਵਿੱਚ ਗਏ ਹਨ, ਸਿੱਧੇ ਗਏ ਹਨ। ਮਹਾਤਮਾ ਬੁੱਧ ਨੂੰ ਪਰਮੇਸ਼ਰ ਦੀ ਪ੍ਰਾਪਤੀ ਸਿੱਧੀ ਹੋਈ ਹੈ, ਪ੍ਰਹਿਲਾਦ ਨੂੰ ਪਰਮੇਸ਼ਰ ਦੀ ਪ੍ਰਾਪਤੀ ਸਿੱਧੀ ਹੋਈ ਹੈ, ਧਰੂ ਨੂੰ ਪਰਮੇਸ਼ਰ ਦੀ ਪ੍ਰਾਪਤੀ ਸਿੱਧੀ ਹੋਈ ਹੈ। ਤਾਂ ਫਿਰ ਤੁਹਾਨੂੰ ਕਿਉਂ ਜ਼ਰੂਰਤ ਪੈਂਦੀ ਹੈ ਵਿਚੋਲਾ ਪਾਉਣ ਦੀ ਵਿੱਚ? ਉਸ ਦਾ ਕਾਰਨ ਹੈ। ਕਿਉਂ? ਕਿਉਂਕਿ ਜੋ ਡੇਰੇਦਾਰ ਬੈਠੇ ਹਨ ਨਾ, ਜੋ ਆਪਣੇ ਹੀ ਅਖਾੜੇ ਬਣਾਈ ਬੈਠੇ ਹਨ, ਡੇਰੇ ਬਣਾਈ ਬੈਠੇ ਹਨ, ਉਹ ਆਪਣੇ ਆਪ ਨੂੰ ਐਡਵਰਟਾਈਜ਼ ਇਸ ਢੰਗ ਨਾਲ ਕਰ ਰਹੇ ਹਨ ਕਿ ਤੁਹਾਡਾ ਸਾਡੇ ਬਿਨਾਂ ਸਰਨਾ ਨਹੀਂ। ਅਸੀਂ ਬਾਬਾ ਸ਼੍ਰੀ ਚੰਦਰ ਵਾਲੇ ਇਹੋ ਜਿਹਾ ਕੁਛ ਜਾਣਦੇ ਹਾਂ, ਇੱਦਾਂ ਦਾ ਕੁਝ ਜਾਣਦੇ ਹਾਂ ਜੋ ਹੋਰ ਕੋਈ ਜਾਣਦਾ ਹੀ ਨਹੀਂ। ਇਸ ਚੀਜ਼ ਨੂੰ ਜੇ ਅਸੀਂ ਜਾਣਦੇ ਹਾਂ ਤਾਂ ਅਸੀਂ ਤੁਹਾਨੂੰ ਮਿਲਾ ਦਾਂਗੇ। ਉਹ ਜਦੋਂ ਵਿੱਚ ਵਿਚੋਲਗਿਰੀ ਕਰਦੇ ਹਨ ਨਾ, ਬਣੇ ਤਾਂ ਉਹ ਵਿਚੋਲੇ ਆਪੇ ਹੀ ਹੋਏ ਹਨ, ਏਜੰਟ ਬਣ ਕੇ ਬੈਠੇ ਹਨ। ਉਸੇ ਏਜੰਟੀ ਦੇ, ਉਸੇ ਦਲਾਲੀ ਦੇ ਸਿਰ 'ਤੇ ਉਹ ਡੇਰਾ ਚੱਲ ਰਿਹਾ ਹੈ। ਜੋ ਪੁਰਾਤਨ ਸਾਧੂ ਸਨ, ਅੱਜ ਤੋਂ 100 ਸਾਲ ਪਹਿਲਾਂ, 70 ਸਾਲ ਪਹਿਲਾਂ, ਉਹਨਾਂ ਦੀਆਂ ਗੱਲਾਂ ਹੋਰ ਨੇ। 50 ਸਾਲ ਪਹਿਲਾਂ ਵਾਲਿਆਂ ਦੀਆਂ, ਉਹ ਤਪੋਬਲ ਦੇ ਧਾਰਨੀ ਸਨ, ਉਹ ਦਰਸ਼ਨ ਵੀ ਕਰਵਾ ਦਿੰਦੇ ਸਨ। ਪਰ ਅੱਜ ਦੇ ਸਮੇਂ ਵਿੱਚ ਅਜਿਹਾ ਕੋਈ ਮੌਜੂਦ ਨਹੀਂ ਹੈ। ਅੱਜ ਦੇ ਸਮੇਂ ਵਿੱਚ ਤਾਂ ਹਾਥੀਆਂ ਘੋੜਿਆਂ 'ਤੇ ਚੜ੍ਹਨ ਵਾਲੇ, ਟੋਕਰੇ ਰੱਖ ਰੱਖ ਸੰਗਤ ਦਾ ਚੜ੍ਹਾਵਾ ਇਕੱਠਾ ਕਰਨ ਵਾਲੇ ਰਹਿ ਗਏ ਹਨ। ਬਸ ਰਹਿੰਦ ਖੂੰਹਦ ਰਹਿ ਗਈ ਹੈ, ਤੁਸੀਂ ਕਹਿ ਸਕਦੇ ਹੋ। ਤਾਂ ਜੋ ਭਗਤ ਹੈ ਉਹ ਡੋਲ ਜਾਂਦਾ ਹੈ। ਕਿਉਂ? ਕਿਉਂਕਿ ਉਹ ਅੰਤਰਮੁਖੀ ਨਹੀਂ ਹੋਇਆ, ਉਹ ਬਾਹਰਮੁਖੀ ਹੋ ਗਿਆ। ਉਹ ਬਾਬਾ ਸ਼੍ਰੀ ਚੰਦ ਜੀ ਨੂੰ ਬਾਹਰ ਅਲੱਗ-ਅਲੱਗ ਡੇਰਿਆਂ ਦੇ ਵਿੱਚ ਲੱਭਣਾ ਸ਼ੁਰੂ ਕਰ ਦਿੰਦਾ ਹੈ। ਉਸ ਨੂੰ ਇਹ ਵੀ ਨਹੀਂ ਪਤਾ ਹੁੰਦਾ, ਉਹ ਖੋਜਦਾ ਵੀ ਨਹੀਂ ਕਿ ਬਾਬਾ ਸ਼੍ਰੀ ਚੰਦ ਜੀ ਦੇ ਇਤਿਹਾਸਕ ਸਥਾਨ ਕਿਹੜੇ ਹਨ, ਕਿੱਥੇ ਜਾਣਾ ਹੈ।
ਜਿੱਥੇ ਬਾਬਾ ਸ਼੍ਰੀ ਚੰਦ ਜੀ ਦਰਸ਼ਨ ਦਿੰਦੇ ਹਨ, ਪ੍ਰਤੱਖ ਦਰਸ਼ਨ ਦੇ ਦਿੰਦੇ ਹਨ ਸੰਗਤਾਂ ਨੂੰ, ਅਨੇਕਾਂ ਸੰਗਤਾਂ ਨੂੰ ਦਰਸ਼ਨ ਹੁੰਦੇ ਹਨ। ਅਜਿਹੇ ਸਥਾਨ ਕੀ ਹਨ? ਉਹ ਫਿਰ ਸਰੀਰਧਾਰੀ ਨੂੰ ਲੱਭਦਾ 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 ਭਰਮ ਦੇ ਵਿੱਚ ਭੁੱਲਿਆ ਹੋਇਆ ਸਰੀਰਧਾਰੀ ਦੇ ਮਗਰ ਇੱਕ ਸਰੀਰਧਾਰੀ, ਉਸ ਤੋਂ ਦੂਸਰਾ ਸਰੀਰਧਾਰੀ, ਤੀਸਰਾ ਸਰੀਰਧਾਰੀ, ਬਦਲਦਾ ਬਦਲਦਾ 10-20 ਸਾਲ ਗਵਾ ਦਿੰਦਾ ਹੈ। 10-20 ਸਾਲ ਦੀ ਆਪਣੇ ਸਵਾਸਾਂ ਦੀ ਪੂੰਜੀ ਗਵਾ ਦਿੰਦਾ ਹੈ ਸਾਧ ਸੰਗਤ ਜੀਓ। ਪਰ ਇਹ ਰਸਤਾ ਜੋ ਹੈ ਇਸ ਤਰ੍ਹਾਂ ਨਹੀਂ ਹੈ। ਜੋ ਬਾਹਰੀ ਵਿਅਕਤੀ ਹੈ ਉਹ ਬਾਬਾ ਸ਼੍ਰੀ ਚੰਦ ਜੀ ਨੇ ਕਿਸੇ ਵੀ ਬਾਹਰੀ ਸਰੀਰਧਾਰੀ ਨੂੰ ਤੁਹਾਡੇ ਅਤੇ ਆਪ ਦੇ ਵਿੱਚ ਨਹੀਂ ਰੱਖਿਆ। ਬਾਬਾ ਸ਼੍ਰੀ ਚੰਦ ਜੀ ਜਿਸ ਨੂੰ ਮਿਲਦੇ ਹਨ ਉਹ ਅੱਜ ਤੱਕ ਦੇ ਪ੍ਰਮਾਣ ਹਨ ਸਾਡੇ ਕੋਲੇ, ਇੱਕ ਭਗਤ ਦੇ ਨਹੀਂ, ਅਨੇਕਾਂ ਭਗਤਾਂ ਦੇ ਪ੍ਰਮਾਣ ਹਨ, ਪ੍ਰੂਫ ਹਨ, ਉਦਾਹਰਨਾਂ ਹਨ ਕਿ ਬਾਬਾ ਸ਼੍ਰੀ ਚੰਦ ਜੀ ਜਿਸ ਨੂੰ ਮਿਲਦੇ ਹਨ ਸਿੱਧੇ ਮਿਲਦੇ ਹਨ। ਬਾਬਾ ਸ਼੍ਰੀ ਚੰਦ ਜੀ ਵਿੱਚ ਸਰੀਰਧਾਰੀ ਨੂੰ ਪਾਉਣ ਦੇ ਹੱਕ ਵਿੱਚ ਨਹੀਂ ਹਨ। ਬਾਬਾ ਸ਼੍ਰੀ ਚੰਦ ਜੀ ਤੁਹਾਡੀ ਸ਼ਰਧਾ ਦੇਖਦੇ ਹਨ, ਤੁਹਾਡਾ ਭਰੋਸਾ ਦੇਖਦੇ ਹਨ, ਤੁਹਾਡਾ ਪ੍ਰੇਮ ਦੇਖਦੇ ਹਨ, ਤੁਹਾਡਾ ਸਮਰਪਣ ਦੇਖਦੇ ਹਨ ਉਹਨਾਂ ਦੇ ਪ੍ਰਤੀ, ਕਿਸੇ ਦੂਸਰੇ ਸਰੀਰਧਾਰੀ ਦੇ ਪ੍ਰਤੀ ਨਹੀਂ, ਬਾਬਾ ਸ਼੍ਰੀ ਚੰਦ ਜੀ ਦੇ ਪ੍ਰਤੀ। ਜੇਕਰ ਤੁਸੀਂ ਜਾਣਾ ਜਲੰਧਰ ਹੈ, ਧਿਆਨ ਅੰਮ੍ਰਿਤਸਰ ਦਾ ਧਰੀ ਜਾਓ ਤਾਂ ਜਲੰਧਰ ਕਿਵੇਂ ਜਾਓਗੇ? ਜਾਣਾ ਲੁਧਿਆਣੇ ਹੈ, ਧਿਆਨ ਤੁਸੀਂ ਧਰੀ ਜਾਓ ਫਗਵਾੜੇ ਦਾ, ਸੰਭਵ ਹੈ ਨਹੀਂ। ਜਿੱਥੇ ਜਾਣਾ ਹੈ ਉੱਥੇ ਨੂੰ ਹੀ ਮੁੱਖ ਰੱਖ ਕੇ ਜਾਣਾ ਪਵੇਗਾ।